ਹੱਥ ਧੋਣੇ। ਚੱਲ ਮੈਂ ਨਿੱਕਾ ਪਾਥੀ ਜਿਹਾ ਚੱਕ ਲੈਣਾ। ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਆਸ ਕਰਦੇ ਹਾਂ ਬਈ ਠੀਕ ਠਾਕ ਹੋਵੋਗੇ ਸਾਰੇ ਭੈਣ ਭਰਾ। ਡੋਲੂ ਭਰ ਲੈ ਇੱਕ ਪਾਣੀ ਦਾ। ਭਰਿਆ ਨਹੀਂ ਡੋਲੂ?
ਡੋਲੂ ਮਿਲਿਆ ਹੀ ਨਹੀਂ।
ਆਹ ਦੇਖੋ ਜੀ ਆਪਣੇ ਬੱਚੇ, ਨੰਨੇ ਬੱਚੇ, ਇੱਕ ਆਹ ਫਿਰਦਾ ਤੇ ਇੱਕ ਆਹ ਬੈਠਾ, ਬਾਕੀ ਅਜੇ ਆਏ ਨਹੀਂ ਬਈ, ਆਉਣ ਹੀ ਵਾਲੇ ਆ। ਤੇ ਬਈ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈ ਜਿਹੜੇ ਵੀ ਭੈਣ ਭਰਾ ਪਹਿਲੀ ਵਾਰੀ ਚੈਨਲ ਤੇ ਆਉਣਗੇ। ਫੀਡ ਕਿੱਥੇ ਆ? ਰੋਟੀਆਂ ਹੈਗੀਆਂ? ਦਹੀਂ ਦੇ ਦੋ ਪੈਕਟ ਲੈ ਕੇ ਜਾਣੇ ਆ, ਦੋ ਪੈਕਟ ਦਹੀਂ ਦੇ ਵੀ ਲੈ ਕੇ ਜਾਣੇ। ਤੇ ਚੈਨਲ ਸਬਸਕ੍ਰਾਈਬ ਕਰ ਲਓ ਜੀ। ਆਜੋ ਆਪਾਂ ਚੱਲਦੇ ਹਾਂ ਛੋਟੇ ਬੱਚਿਆਂ ਕੋਲੇ, ਨਿੱਕੇ ਬੱਚੇ ਜਿਹੜੇ ਆਪਾਂ ਫੀਡ ਫੂਡ ਪਾ ਕੇ ਆਉਣੇ ਨੇ, ਜਿਨ੍ਹਾਂ ਨੂੰ ਉਧਰ ਰੱਖੇ ਨਾ ਫੋਕਲ ਪੁਆਇੰਟ 'ਚ, ਉੱਥੇ ਜਿੱਥੇ ਸਾਡਾ ਵਾਲੀਬਾਲ ਦਾ ਗਰਾਊਂਡ ਆ ਸਾਡੇ ਪਿੰਡ ਦਾ, ਉੱਥੇ ਰੱਖਿਆ ਜੀ। ਤੇ ਅੱਜ ਉਹ ਚਲੇ ਗਏ ਸੀਗੇ ਅਸੀਂ, ਜੋ ਦੁਪਹਿਰੇ ਲਾਈਵ ਕਰਿਆ ਸੀਗਾ, ਉੱਥੇ ਇੱਕ ਫੀਮੇਲ ਡੌਗ ਆ, ਉਹਨੇ ਨਾ ਸਰਜਰੀ ਕਰਾਉਣੀ ਸੀਗੀ। ਗਰਮੀ 'ਚ ਮਰਦੇ ਗਏ। ਪਹਿਲਾਂ ਤਾਂ ਮੈਨੂੰ ਇੰਨੇ ਦਿਨ ਕੋਈ ਸਾਧਨ ਦਾ ਅਰੇਂਜਮੈਂਟ ਨਹੀਂ ਹੋਇਆ। ਅੱਜ ਜੇ ਬੜੀ ਮੁਸ਼ਕਲ ਨਾਲ ਹੋਇਆ, 1-2 ਵਜੇ ਗਲਤੀ ਹੋ ਗਈ ਸਾਡੇ ਤੋਂ, ਬਸ ਇੰਨਾ ਵੀ ਅਸੀਂ 1-2 ਵਜੇ ਇੱਥੋਂ ਨਿਕਲੇ ਤੇ ਉਦੋਂ ਨੂੰ ਜਦੋਂ ਨੂੰ ਅਸੀਂ ਉੱਥੇ ਪਹੁੰਚੇ ਤੇ ਉਹ ਡਾਕਟਰ ਚਲਾ ਗਿਆ। ਹੁਣ ਕੱਲ੍ਹ ਨੂੰ ਫੇਰ ਜਾਣਾ, ਕੱਲ੍ਹ ਨੂੰ ਤਾਂ ਲਾਈਵ ਹੀ ਕਰਾਂਗੇ ਫਿਰ ਆਪਾਂ ਉੱਥੇ ਸਾਰਾ ਦਿਨ। ਤੇ ਕੱਲ੍ਹ ਨੂੰ ਹੁਣ ਫੇਰ ਸੁਬਾਹ ਟਾਈਮ ਨਾਲ ਜਾਵਾਂਗੇ। ਅੱਜ ਸਾਡਾ ਗੇੜਾ ਪੈ ਗਿਆ। ਬਈ ਚੈਨਲ ਸਬਸਕ੍ਰਾਈਬ ਕਰ ਲਓ ਵੀ। ਦੋ ਪੈਕਟ ਫੜ ਲੈ ਦਹੀਂ ਦੇ, ਡੱਬੀ ਵਾਲੀ ਲਈ, ਡੱਬੀ ਵਾਲੀ। ਤੇ ਚੱਲਦੇ ਹਾਂ ਆਪਾਂ ਉੱਥੇ ਟੀਕੇ ਲਵਾਉਣੇ ਆ ਛੋਟੇ ਬੱਚਿਆਂ ਦੇ ਉੱਥੇ, ਜਿਹੜੇ ਆਪਣੇ ਗਰਾਊਂਡ 'ਚ ਰਹਿੰਦੇ ਨਾ ਬੱਚੇ ਛੋਟੇ, ਉਹਨਾਂ ਦੇ ਟੀਕੇ ਲਵਾਉਣੇ ਆ। ਸੁਬਾਹ ਟਾਈਮ ਉਦੋਂ ਬਾਹਲਾ ਸਦਿਆਂ ਸੀਗਾ ਡਾਕਟਰ, ਤਾਂ ਕਰਕੇ ਫਿਰ ਮੈਂ ਕਿਹਾ ਡਾਕਟਰ ਨੂੰ ਹਜੇ ਐਡੀ ਛੇਤੀ ਤਾਂ ਕੀ ਬੁਲਾਉਣਾ ਹੈ ਨਾ, ਮੈਂ ਕਿਹਾ ਆਉਣਾ ਵੀ ਨਹੀਂ ਇਸ ਵੇਲੇ, ਨਾ ਹੀ ਕਈ ਵਾਰੀ ਕੋਈ ਬੰਦਾ ਉੱਠਦਾ ਆ, ਕਈ ਵਾਰੀ ਨਹੀਂ ਉੱਠਦਾ। ਤੇ ਹੁਣ ਉਹਨੂੰ ਫੋਨ ਕੀਤਾ, ਮੈਂ ਕਿਹਾ ਵੀ ਆ ਜਾ ਬਾਈ, ਟੀਕੇ ਲਾਉਣੇ। ਇੱਕ ਤਾਂ ਉਹਨਾਂ ਦੇ ਚਿੱਚੜ ਬਹੁਤ ਆ, ਇੱਕ ਹਲਕਾ ਦੇ ਆਪਾਂ ਟੀਕੇ ਨਾਲ ਦੀ ਨਾਲ ਹੀ ਲਵਾ ਦਿੰਦੇ ਹੁੰਦੇ ਹਾਂ, ਹਲਕਾ ਵਾਲੇ ਟੀਕੇ। ਤੇ ਅੱਜ ਮੈਨੂੰ ਉੱਥੋਂ ਫੋਨ ਆਇਆ ਸੀ ਯੂਕੇ ਤੋਂ ਆਂਟੀ ਦਾ, ਉਹਨਾਂ ਨੇ ਵੀ ਕਿਹਾ, ਕਹਿੰਦੇ ਵੀ ਬੇਟਾ ਟੀਕੇ ਲਵਾ ਉਹਨਾਂ ਦੇ। ਤੇ ਨਾਲੇ ਮੈਸੇਜ ਆਇਆ ਸੀ ਆਂਟੀ। ਬਾਈ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਭੱਜਾ ਭੱਜਾ। ਤੇ ਫੀਡ ਪਾਉਣ ਚੱਲੇ ਸੀ, ਨਾਲੇ ਉਹਦੇ ਟੀਕੇ ਲਵਾਉਣੇ ਆਪਾਂ ਬੱਚਿਆਂ ਦੇ ਹਲਕਾਅ ਦੇ ਤੇ ਚਿੱਚੜ, ਕਿਉਂਕਿ ਆਪਾਂ ਜਿਹੜੀਆਂ ਗੋਲੀਆਂ ਦਿੰਦੇ ਹੁੰਦੇ ਚਿੱਚੜਾਂ ਤੋਂ, ਉਹ ਗੋਲੀਆਂ ਦਾ ਕੀ ਹੈ ਵੀ ਉਹ ਬੱਚੇ ਹਜੇ ਛੋਟੇ ਬਹੁਤ ਆ, ਤੇ ਉਹ ਗੋਲੀਆਂ ਆਪਾਂ ਦੇ ਨਹੀਂ ਸਕਦੇ ਗੇ ਬਈ। ਤਾਂ ਕਰਕੇ ਮੈਂ ਕਿਹਾ ਵੀ ਇਹਨਾਂ ਦਾ ਬਈ ਟੀਕੇ ਟੂਕੇ। ਭੱਜ ਕੇ ਆਇਆ, ਭੱਜ ਕੇ।
ਮੈਂ ਤੇ ਮੇਰੀ ਕੁੜੀ ਚੱਲੇ ਸੀ ਅਸੀਂ ਫੀਡ ਪਾਉਣ, ਤੇ ਉਧਰੋਂ ਡਾਕਟਰ ਨੂੰ ਫੋਨ ਕੀਤਾ ਵੀ ਬਾਈ ਆ ਜਾ, ਤੇ ਆਪਾਂ ਟੀਕੇ ਟੂਕੇ ਲੱਗ ਗਏ ਉਹਨਾਂ ਦਾ ਇਲਾਜ ਕਰਾਉਣ। ਤੇ ਅੱਜ ਮੈਂ ਦੁਬਾਰਾ ਦੱਸਦਾ ਵੀ ਅਸੀਂ ਗਏ ਸੀ ਅੱਜ ਬਾਦਲ ਪਿੰਡ, ਤੇ ਡਾਕਟਰ ਚਲਾ ਗਿਆ, ਸਾਨੂੰ ਡਾਕਟਰ ਨਹੀਂ ਮਿਲਿਆ ਸੀ। ਉੱਥੇ ਜਿੱਥੇ ਮੈਂ ਰੇਹੜੀ ਲਾਉਣ ਆਈ, ਉੱਥੇ ਫੀਮੇਲ ਡੌਗ ਆ, ਉਹਦੇ ਨਾਲ ਸਰਜਰੀ ਕਰਵਾਉਣੀ ਸੀ, ਕਿਉਂਕਿ ਅੱਗੇ ਵੀ ਤੁਹਾਨੂੰ ਪਤਾ ਵੀ ਬੱਚੇ ਉਹਦੇ ਵਿਚਾਰੀ ਦੇ ਸਾਰੇ ਬੱਚੇ ਮਰ ਗਏ ਹਨਾ। ਲੈ ਮੈਨੂੰ ਫੜਾ ਦੇ, ਭੱਜ ਕੇ ਆਇਆ ਪਹਿਲਾਂ, ਖਾਣ ਦੀ ਤੁਹਾਨੂੰ ਆਇਆ ਲੱਗ ਜਾਂਦੀ। ਪਹਿਲਾਂ ਤੈਨੂੰ ਮੈਂ ਆਖਿਆ ਸੀ ਉੱਥੇ ਜਾਣਾ, ਬਾਅਦ ਚ ਆ ਕੇ ਖਾ ਲੈਣਾ ਸੀਗਾ।
ਏ ਭਾਰੀ ਬੜਾ।
ਇੱਕ ਝੋਲਾ ਫੜਾ ਦੇ।
ਬੋਤਲ ਮੈਨੂੰ ਫੜਾ ਦੇ।
ਬਈ ਚੈਨਲ ਸਬਸਕ੍ਰਾਈਬ ਕਰ ਲਓ ਜਿਹੜੇ ਵੀ ਭੈਣ ਭਰਾ ਪਹਿਲੀ ਵਾਰੀ ਆਉਂਦੇ ਆ, ਤੇ ਆ ਜਾਓ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ ਜਿਹੜੇ ਵੀ ਆਪਾਂ ਬੱਚਿਆਂ ਦੀ ਬੇਜ਼ਬਾਨਾਂ ਦੀ ਸੇਵਾ ਕਰਦੇ ਆ ਹਨਾ। ਘਰੇ ਵੀ ਮੈਂ ਤੁਹਾਨੂੰ ਦਿਖਾਏ ਵੀ ਬੱਚੇ ਆਪਣੇ ਘਰੇ ਵੀ ਆਈ ਜਾਂਦੇ ਸੀ, ਹੁਣ ਆਉਣ ਲੱਗ ਜਾਂਦੇ ਆ ਇਸ ਵੇਲੇ। ਤੇ ਉਧਰੋਂ ਫਿਰ ਸਾਨੂੰ ਉਧਰ ਜਾਣਾ ਪੈਂਦਾ ਸਾਡੇ, ਕਿਉਂਕਿ ਬੱਚੇ ਉਹ ਗੱਡੀ 'ਚੋਂ ਸੱਟ ਗਿਆ ਸੀ ਕੋਈ ਚਾਰ ਬੱਚੇ। ਤੇ ਬੜੀ ਭਰਾਵਾ ਬਸ ਕੀ ਦੱਸੀਏ ਭਰਾਵੋ, ਸਾਰਾ ਦਿਨ ਐਂ ਭੱਜ ਦੌੜ ਭੱਜ ਨੱਸ 'ਚ ਐਂ ਸਮਝ ਲਓ ਵੀ ਟਾਈਮ ਬਹੁਤ ਘੱਟ ਮਿਲਦਾ ਘਰੇ ਤਾਂ, ਪਰਿਵਾਰ ਨੂੰ ਤਾਂ ਟਾਈਮ ਕਿਹੜਾ ਦਿੱਤਾ ਜਾਣਾ ਬੱਚਿਆਂ ਨੂੰ ਤਾਂ, ਤੇ ਬਸ ਐਂ ਟੱਪ ਟਪਾ ਜਾਂਦਾ। ਕੱਲ੍ਹ ਵੀ ਸਾਰਾ ਦਿਨ ਕੱਲ੍ਹ ਉੱਧਰ ਉਲਝੇ ਰਹੇ, ਉਹ ਜਿਹੜਾ ਬਾਈ ਗੁੰਮ ਹੋਇਆ ਸੀਗਾ ਹਨਾ, ਉਹ ਗੂੰਗਾ ਸੀਗਾ ਵਿਚਾਰਾ, ਤੇ ਉਹ ਗੁੰਮ ਹੋ ਗਿਆ ਕੱਲ੍ਹ। ਉਹਨੂੰ ਤੋਰਿਆ ਉੱਥੇ ਕੁਰੂਕਸ਼ੇਤਰ ਜ਼ਿਲ੍ਹੇ ਦਾ ਸੀਗਾ, ਤੇ ਉਹਨੂੰ ਤੋਰਿਆ। ਪਰਸੋਂ ਦੀ ਵੀਡੀਓ ਪਾਈ ਸੀਗੀ, ਕਈ ਭਰਾਵਾਂ ਨੂੰ ਨਹੀਂ ਪਤਾ ਹੋਣਾਗਾ ਵੀ ਪਰਸੋਂ ਵੀਡੀਓ ਪਾਈ ਸੀਗੀ, ਬੰਦਾ ਗੁੰਮ ਹੋ ਗਿਆ ਸੀ ਵਿਚਾਰਾ, ਗੂੰਗਾ ਸੀਗਾ। ਤੇ 30,000 ਰੁਪਇਆ ਬਈ ਇਨਾਮ ਸੀ ਉਹ ਬੰਦੇ ਤੇ, ਵੀ ਜਿਹੜਾ ਵੀ ਉਹ ਬੰਦਾ ਦੀ ਦੱਸ ਪਾਊਗਾ। ਆਪਾਂ ਪੈਸੇ ਨਹੀਂ ਲਏ ਬਈ, ਆਪਾਂ ਨੂੰ ਦਿੰਦੇ ਵੀ ਸੀ ਉਹ ਪੈਸੇ ਭਰਾ। ਚਲੋ ਆ ਗਏ ਬਈ ਤੁਰ ਕੇ, ਤੇ ਆਪਾਂ ਨੂੰ ਵਿਚਾਰੇ ਪੈਸੇ ਦਿੰਦੇ ਸੀ, ਗੱਡੀ ਦਾ ਚਲੋ ਕਿਰਾਇਆ ਭਾੜਾ ਉਹਨਾਂ ਨੇ ਸਾਨੂੰ ਦੇਤਾ, ਜਿਹੜਾ ਅਸੀਂ ਉੱਥੇ ਗੱਡੀ ਕਰਾ ਕੇ ਲਗਾਏ ਡੱਬ ਵਾਲੀ। ਉਹ ਬੰਦਾ ਕਿਉਂਕਿ ਚਲਾ ਗਿਆ ਸੀ, ਉਹਨੂੰ ਲੱਭਣ ਗਏ ਸੀ ਅਸੀਂ, ਤੇ ਕਹਿੰਦੇ ਵੀ ਬਈ ਯਾਰ ਬਾਹਲਾ ਕਰਨ ਲੱਗ ਗਏ ਵੀ ਬਈ ਨਹੀਂ ਯਾਰ ਐ ਨਾ ਕਰ ਤੂੰ। ਮੈਂ ਕਿਹਾ ਚਲੋ ਜੇ ਬਾਹਲੀ ਗੱਲ ਆ ਤਾਂ ਭਾਈ ਤੁਸੀਂ ਚਾਹ ਦੇ ਪੈਸੇ ਦੇ ਦਿਓ। ਸਾਹ ਚੜ੍ਹ ਜਾਂਦਾ ਵੀ ਤੁਰ ਕੇ ਵਾਹਵਾ ਦੂਰ ਪੈ ਜਾਂਦੀ ਆ। ਊਂ ਦਾ ਮੋਟਰਸਾਈਕਲ 'ਤੇ ਤਾਂ 2 ਮਿੰਟਾਂ 'ਚ ਹੀ ਪਾ ਕੇ ਮੁੜ ਜਾਂਦੇ ਹਾਂ, ਪਰ ਅੱਜ ਟੀਕੇ ਲਵਾਉਣੇ ਸੀਗੇ ਬਈ, ਕਿਉਂਕਿ ਆਪਾਂ ਟੀਕੇ ਟੂਕੇ ਤੁਹਾਨੂੰ ਪਤਾ ਹੀ ਆ ਵੀ ਆਪਾਂ ਨੂੰ ਕੋਈ ਵੀ ਡੌਗ ਮਿਲੇ ਹੈ ਨਾ, ਆਪਾਂ ਟੀਕੇ ਪਹਿਲਾਂ, ਟੀਕਾ ਕੰਮ ਪਹਿਲਾਂ ਕਰਦੇ ਹੁੰਦੇ ਹਾਂ। ਤੇ ਅੱਜ ਮੈਨੂੰ ਆਂਟੀ ਦਾ ਬਾਈ ਚੈਨਲ ਸਬਸਕ੍ਰਾਈਬ ਕਰ ਲਓ ਜਿਹੜੇ ਭੈਣ ਭਰਾ ਪਹਿਲੀ ਵਾਰੀ ਆਉਂਦੇ ਆ। ਆਪਾਂ ਸੇਵਾ ਕਰਦੇ ਹਾਂ ਜੀ ਬੇਜ਼ੁਬਾਨ ਜਾਨਵਰਾਂ ਦੀ ਬਾਬਾ ਜੀ। ਹਾਂ ਹੁਣ ਵੀ ਚੱਲਿਆ ਫੀਡ ਪਾਉਣ ਆ, ਬਸ ਪਹੁੰਚ ਗਏ, ਨੇੜੇ ਹੀ ਆ। ਤੇ ਨਾਲ ਟੀਕੇ ਲਵਾਉਣੇ ਸੀਗੇ, ਤੇ ਫੀਡ ਅਸੀਂ 3 ਟਾਈਮ ਫੀਡ ਪਾ ਜਾਂਦੇ ਹੁੰਦੇ ਹਾਂ। ਤੇ ਜੋ ਵੀ ਜਿਹੜੇ ਵੀ ਅਸੀਂ ਮੰਨ ਕੇ ਚਲੋ ਅਸੀਂ ਤਾਂ ਗੋਦ ਹੀ ਲੈ ਲੈਂਦੇ ਹਾਂ ਬਈ, ਆਦਤ ਆ ਵੀ ਦਿਲ ਬੜਾ ਕਰਦਾ ਵੀ ਯਾਰ ਗੋਦ ਲੈ ਲਈਏ, ਪਰ ਗੱਲ ਇਹ ਵੀ ਜਗ੍ਹਾ ਹੈ ਨਹੀਂ ਸਾਡੇ ਕੋਲ। ਤੇ ਆਹ ਦਾਣਾ ਮੰਡੀ ਆ ਸਾਡੀ ਪਿੰਡ ਦੀ, ਇੱਥੇ ਵਾਲੀਬਾਲ ਦਾ ਗਰਾਊਂਡ ਆ, ਉੱਥੇ ਬੱਚੇ ਮੈਂ ਲਿਆ ਕੇ ਰੱਖ ਲਏ ਸੀ, 4 ਬੱਚੇ। ਕੋਈ ਸੱਟ ਦੇ ਇਹਨੂੰ, ਸੱਟ ਸੱਟ ਤੇ ਗਰਾਊਂਡ 'ਚ ਬਈ ਰੱਖੇ ਸੀ ਬੱਚੇ ਆਪਾਂ ਚਾਰ, ਉਹਨਾਂ ਦੇ ਟੀਕੇ ਟੂਕੇ ਲਵਾਉਣੇ ਅੱਜ ਵਿਚਾਰਿਆਂ ਦੇ, ਕਿਉਂਕਿ ਬੱਚੇ ਇੱਕ ਤਾਂ ਕਮਜ਼ੋਰ ਬਹੁਤ ਸੀਗੇ ਉਹ, ਜਦੋਂ ਲੈ ਕੇ ਆਂਦੇ ਸੀ ਚੱਕ ਕੇ ਵੀ ਕੋਈ ਗੱਡੀ 'ਚੋਂ ਸਿੱਟ ਗਿਆ, ਪਤਾ ਨਹੀਂ ਕਿੰਨੇ ਕੁ ਦਿਨ ਭੁੱਖੇ ਤਿਹਾਏ ਰਹੇ ਆ ਵਿਚਾਰੇ। ਤੇ ਹੁਣ ਜਦੋਂ ਵੇਖਿਆ ਜੀ, ਜਦੋਂ ਦੇਖ ਲਿਆ ਆਪਾਂ ਨੂੰ ਕਿਵੇਂ ਆਉਂਦੇ ਭੱਜ ਕੇ। ਛੋਟੇ ਆ ਬਈ ਯਾਰ, ਪਿਆਰ ਆਪਣਾ ਬੇਜ਼ੁਬਾਨ ਜਾਨਵਰਾਂ ਨਾਲ। ਬਈ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ, ਜਿਹੜੇ ਵੀ ਭੈਣ ਭਰਾ ਪਹਿਲੀ ਵਾਰੀ ਆਉਂਦੇ ਆ, ਸਪੋਰਟ ਕਰਿਆ ਕਰੋ। ਆਪਾਂ ਹੌਲੀ ਹੌਲੀ ਕਰਕੇ ਚਲੋ ਆਪਾਂ ਨੂੰ ਕੁਛ ਨਾ ਕੁਛ ਸੋਸ਼ਲ ਮੀਡੀਆ ਤੋਂ ਇਨਕਮ ਹੋਣ ਲੱਗ ਜੇ ਤੇ ਆਪਾਂ ਜਗ੍ਹਾ ਲੈਣ ਦਾ ਇਹਨਾਂ ਵਾਸਤੇ, ਜਗ੍ਹਾ ਲੈ ਕੇ ਸ਼ੈਲਟਰ ਬਣਾਉਣਾ, ਕੋਈ ਗੱਲ ਨਹੀਂ। ਬਸ ਵੀ ਇੰਨਾ ਲੱਗੇ ਹੋਏ ਆ ਤੁਹਾਡੇ ਭੈਣ ਭਰਾਵਾਂ ਦੀ ਸਪੋਰਟ ਨਾਲ, ਜਿੰਨੇ ਕੁ ਵੀ ਭੈਣ ਭਰਾ ਆਪਾਂ ਨੂੰ ਸਪੋਰਟ ਕਰਦੇ ਆ। ਆ ਫੜ ਝੋਲਾ। ਤੇ ਆ ਬਈ ਆ ਡਾਕਟਰ ਆ ਬਾਈ, ਤੇ ਆਪਣੀ ਆ ਜਾ ਬਈ, ਉਹ ਉੱਥੇ ਅੱਗੇ ਆ। ਤੇ ਚਲੋ ਵਿਚਾਰਾ ਆਪਣੇ ਫੋਨ ਫਾਨ ਕਰੇ ਤੇ ਆ ਜਾਂਦਾ, ਤੇ ਦਵਾਈ ਬੂਟੀ ਦੇ ਪੈਸੇ ਲੈਂਦਾ ਜੀ, ਤੇ ਜਾਂ ਕੋਈ ਤੇਲ ਖਰਚਾ ਜਿਹੜਾ ਹੁੰਦਾ ਉਹ ਦੇ ਦਈਦਾ ਵਿਚਾਰੇ ਨੂੰ। ਕਦੇ ਐਵੇਂ ਉਹ ਗੱਲ ਨਹੀਂ, ਗਲ ਵੱਢਣ ਵਾਲਾ ਕੰਮ ਨਹੀਂ ਕੀਤਾ ਵੀ ਇੰਨੇ ਹੀ ਲੈ ਕੇ ਜਾਣੇ। ਤੇ ਚਲੋ ਸਰਜਰੀ ਸਾਨੂੰ ਜਿਹੜੀ ਉਹਦੀ ਕਰਾਉਣੀ ਸੀ, ਉਹ ਸਾਨੂੰ ਹੌਸਪੀਟਲ 'ਚ ਕਰਾਉਣੀ ਪਊਗੀ ਬਾਦਲੋਂ। ਤੇ ਬਾਦਲ ਅੱਜ ਗਏ ਸੀਗੇ, ਸਾਨੂੰ ਡਾਕਟਰ ਟੱਪ ਗਿਆ ਉਦੋਂ ਨੂੰ ਜਦੋਂ ਨੂੰ ਅਸੀਂ ਪਹੁੰਚੇ। ਕੱਲ੍ਹ ਨੂੰ ਫੇਰ ਜਾਵਾਂਗੇ। ਕਿੱਧਰ ਗਏ ਹੋ? ਤੋ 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 ਤੋ। ਪਿਚਕੂ ਆ ਗਿਆ। ਆ, ਹਾਂ, ਕਿਵੇਂ ਆ? ਦੂਜੇ ਕਿੱਥੇ ਆ? ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਲੈ ਵੇਖਿਆ, ਇਹ ਬਈ ਸਕੂਲ ਆ ਤੇ ਸਕੂਲ 'ਚ ਵੜ ਜਾਂਦੇ ਆ। ਤੇ ਇੱਕ ਕਿੱਥੇ ਆ? ਉਹ ਫਿਰਦਾ ਉਹ। ਹੈਂ?
ਸੱਪ।
ਕਿੱਥੇ ਸੱਪ?
ਉਹ ਵੇਖ।
ਕਿੱਥੇ?
ਪਰਲੀ ਸਾਈਡ।
ਪਰਲੀ।
ਉਹ ਲੰਘ ਗਿਆ।
ਹੈਂ?
ਉਹ ਲੰਘ ਗਿਆ।
ਚੱਲ ਕੋਈ ਨਹੀਂ ਲੱਗਦਾ। ਬੱਚੇ, ਹੈਂ?
ਆ ਗਿਆ ਇੱਕ ਤਾਂ।
ਕੀ ਬੱਚਾ ਆ ਗਿਆ? ਸੱਪ ਤਾਂ ਨਹੀਂ ਇੱਥੇ ਕਿਤੇ ਆ ਗਿਆ?
ਉਹ ਤੇ ਹੈਗਾ ਸੀਗਾ।
ਕਿੱਥੇ ਆ?
ਗਿਆ ਕਿੱਧਰੇ।
ਚੱਲ ਕੋਈ ਨਹੀਂ, ਜਾ ਵੜਿਆ ਫਿਰ ਉਹਨਾਂ ਸੱਪ, ਜਗ੍ਹਾ ਹੈ ਸੱਪਾਂ ਦੀ। ਇੱਧਰ ਆ ਜਾ ਤੂੰ। ਬਈ ਚੈਨਲ ਸਬਸਕ੍ਰਾਈਬ ਕਰ ਲਓ ਜਿਹੜੇ ਵੀ ਭੈਣ ਭਰਾ ਪਹਿਲੀ ਵਾਰੀ ਆਉਂਦੇ ਆ। ਦਿਖਾ ਦਈਏ ਆਪਾਂ ਜੇ, ਕਹਿੰਦੇ ਸੱਪ ਜਵਾਕ ਕਹਿੰਦੇ ਇੱਥੇ ਇੱਟਾਂ ਡਲੇ ਜਿਹੇ ਪਏ ਆ ਨਾ, ਹਨਾ? ਹੈਂ?
ਇੱਧਰ ਦੀ ਲੰਘਿਆ ਉਹ।
ਕਿੱਥੋਂ ਲੰਘਿਆ?
ਉੱਥੋਂ ਦੀ।
ਆਪਾਂ ਬਈ ਟੀਕੇ ਟੂਕੇ ਲਵਾਉਣੇ ਸੀਗੇ ਬੱਚਿਆਂ ਦੇ, ਤੇ ਇੱਥੇ ਬੱਚੇ, ਕੀ ਇਹ ਚੱਕਰ ਵੀ ਇੱਥੇ ਸਕੂਲ ਆ ਤੇ ਦਰਖਤ ਬਹੁਤ ਜ਼ਿਆਦੇ ਆ। ਤੇ ਬੱਚੇ ਆਪਾਂ ਇੱਥੇ ਰੱਖੇ ਹੋਏ ਆ ਬਈ, ਆਹ ਛੋਟੇ ਬੱਚੇ ਫੀਡ ਪਾਉਣ ਆਉਣੇ। ਲੈ ਵੀ ਡਾਕਟਰ ਸਾਹਿਬ, ਭਰ ਲਓ ਸਰਿੰਜਾਂ ਤੇ ਲਾ ਦਿਓ ਸਾਰਿਆਂ ਦੇ। ਆਹ ਲੈ ਵੀ ਫੋਨ ਫੜ ਲਾ ਤੂੰ ਭਾਈ ਮੇਰੇ ਕੋਲ। ਤੇ ਟੀਕੇ ਟੂਕੇ ਆਪਾਂ ਬਈ ਪਹਿਲੇ ਹੀ ਲਵਾ ਦਿੰਦੇ ਹੁੰਦੇ ਟਾਈਮ ਸਿਰ ਹੀ, ਤਾਂ ਕਿ ਕੋਈ ਬਾਅਦ ਚ ਤੰਗੀ ਤਕਲੀਫ ਨਾ ਆਵੇ। ਫੀਡ ਪੁੱਤ ਬਾਅਦ ਚ ਪਾਉਣੇ ਤੁਹਾਨੂੰ, ਖੜ੍ਹ ਜਾਓ ਫਿਰ, ਪਹਿਲਾਂ ਦਵਾਈ ਲਓ ਤੁਸੀਂ। ਹਾਂਜੀ। ਹਾਂ, ਉਹ ਸਾਰੇ ਹੀ ਲਾ ਦੇ ਬਈ ਇਹਨਾਂ ਦੇ।
ਇੱਕ ਵਾਰੀ ਫਿਰ ਹੀ ਲਾ।
ਤੇ ਪਹਿਲਾਂ ਕਿਹੜੇ ਲਾਉਣੇ? ਕਿਤੇ ਚਿੱਚੜ ਬਹੁਤ ਆ। ਇਕੱਠੇ ਤਾਂ ਨਾ ਲਾ ਸਾਰੇ, ਅੱਧੇ ਕੱਲ੍ਹ ਨੂੰ ਲਾ ਦਿਆਂਗੇ।
ਇੱਕ ਵਾਰੀ ਮੈਂ ਨਾ ਹਲਕਾ ਲਾ।
ਕਾਹਲੇ ਲਾਉਣੇ? ਉਹ ਲਾ।
ਕਿਉਂਕਿ ਉਹ ਜਵਾਕ ਆਉਂਦੇ ਆ।
ਲਾਲ ਲਾ ਲੈਂਦੇ।
ਚੱਲ ਲਾ ਦੇ, ਕੋਈ ਗੱਲ ਨਹੀਂ, ਲਾ ਦੇ। ਬਾਈ ਚੈਨਲ ਸਬਸਕ੍ਰਾਈਬ ਕਰ ਲਓ ਜਿਹੜੇ ਭੈਣ ਭਰਾ ਪਹਿਲੀ ਵਾਰੀ ਆਉਂਦੇ ਆ। ਸੇਵਾ ਕਰਦੇ ਸੀ ਬੇਜ਼ਬਾਨਾਂ ਦੀ। ਤੇ ਬੱਚੇ ਜਗ੍ਹਾ ਹੈ ਨਹੀਂ ਸੀ ਇਹਨਾਂ ਨੂੰ ਰੱਖਣ ਵਾਸਤੇ, ਚਲੋ ਆਪਾਂ ਇੱਥੇ ਰੱਖ ਲਏ। ਤੇ ਹੁਣ ਬੱਚਿਆਂ ਦੀ ਆਦਤ ਪੈ ਗਈ, ਇੱਥੇ ਹੀ ਰਹਿੰਦੇ ਆ। ਇੱਧਰ ਸਕੂਲ ਹੈ, ਇੱਥੋਂ ਦੀ ਆ ਗੇਟ ਥਾਣੀ ਟੱਪ ਕੇ ਉੱਧਰ ਪਰਲੇ ਪਾਸੇ ਟੱਪ ਜਾਂਦੇ, ਉੱਧਰ ਖੇਡਦੇ ਰਹਿੰਦੇ ਸਾਰਾ ਦਿਨ। ਤੇ ਇੱਥੇ ਜਦੋਂ ਸੁਬਾਹ ਫੀਡ ਪਾ ਜਾਂਦੇ ਆ ਕੇ, ਦੁਪਹਿਰੇ ਪਾ ਦਈਦੀ ਆ, ਦੁਪਹਿਰੇ ਕਿਸੇ ਨਾ ਕਿਸੇ ਨੂੰ ਕਹਿ ਦਈਦਾ ਵੀ ਜਾ ਕੇ ਭੱਜ ਕੇ ਪਾ ਆ ਬਈ ਯਾਰ। ਤੇ ਕੱਲ੍ਹ ਨੂੰ ਆਪਾਂ ਇਹਨਾਂ ਵਾਸਤੇ ਉਹ ਵੀ ਲਿਆਵਾਂਗੇ, ਭਾਂਡੇ ਵੀ ਹੋਰ ਲਿਆਵਾਂਗੇ, ਕਿਉਂਕਿ ਭਾਂਡੇ ਇਹਨਾਂ ਦੇ ਤੋੜ ਗਿਆ ਇੱਥੇ ਕੋਈ, ਤੇ ਭਾਂਡੇ ਨਵੇਂ ਲੈ ਕੇ ਆਵਾਂਗੇ। ਲੈ ਆ ਜਾਓ ਬਈ, ਲੈ ਵੀ ਸਾਰੇ ਵਾਰੀ ਨਾਲ ਲਵਾਈ ਚਲੋ, ਆ ਜਾਓ ਸਿਆਣੇ ਬਣ ਕੇ, ਸਮਝਦਾਰ ਬਣ ਕੇ। ਕਿੱਧਰ ਨੂੰ ਬਾਈ? ਚੈਨਲ ਸਬਸਕ੍ਰਾਈਬ ਕਰ ਲਓ ਜਿਹੜੇ ਵੀ ਭੈਣ ਭਰਾ ਪਹਿਲੀ ਵਾਰੀ ਚੈਨਲ ਤੇ। ਬਸ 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 ਬਸ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ। ਉਰੇ ਆ।
ਹੁਣ ਕਿਵੇਂ ਭੱਜਦਾ।
ਆ ਜਾਓ, ਆ ਜਾਓ, ਆ ਜਾਓ। ਤੇ ਚੈਨਲ ਸਬਸਕ੍ਰਾਈਬ ਕਰ ਲਓ ਬਈ। ਇੱਥੇ ਥੋੜੀ ਫੀਡ ਪਾ ਲਈਏ ਹਨਾ,
ਟੀਕਾ ਲਾਤਾ, ਟੀਕਾ ਲਾਤਾ ਆਇਆ।
ਇੱਥੇ ਥੋੜੀ ਫੀਡ ਪਾ ਲਈਏ, ਇੱਥੇ ਪਾ ਲਈਏ। ਖੜ ਜਾਓ, ਖੜ ਜਾਓ, ਖੜ ਜਾਓ। ਦਹੀਂ
ਉੱਥੇ ਚੜਿਆ ਨਹੀਂ।
ਨਿਸ਼ਾਨੀ ਰੱਖਣੀ ਯਾਦ, ਕਿਹੜੇ ਹਜੇ ਲੱਗਿਆ।
ਛੇ।
ਆ ਰਹਿ ਗਿਆ, ਉਹ ਰਹਿ ਗਿਆ ਥੱਲੇ, ਉਹ ਵੇਖਿਓ, ਉਹ ਤੋਂ ਚੜਿਆ ਨਹੀਂ ਜਾਂਦਾ। ਉਹ ਦੇਖ ਕਿੰਨਾ ਪਿਆਰਾ ਬੱਚਾ। ਤੇ ਲੈ ਵੀ
ਇਹਨਾਂ ਨੂੰ ਸਾਈਡ ਆਇਆ ਵੇ ਭਰਾਵਾ।
ਮੈਂ ਭੁੱਲਣਾ ਜੀ। ਬਸ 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 ਬਸ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ। ਚੱਲ ਵੀ ਬਸ ਬਸ, ਲੱਗ ਗਿਆ ਹੁਣ ਤਾਂ।
ਆ ਦੋ ਰਹਿ ਗਏ, ਇੱਕ ਤੇਰੇ ਕੋਲ, ਇੱਕ ਬਸ ਮੇਰੇ ਕੋਲ।
ਹੋ ਬਾਈ ਚੈਨਲ ਸਬਸਕ੍ਰਾਈਬ ਕਰ ਲਓ ਜਿਹੜੇ ਵੀ ਭੈਣ ਭਰਾ ਪਹਿਲੀ ਵਾਰੀ ਆਉਂਦੇ ਆ। ਸੇਵਾ ਕਰਦੇ ਹਾਂ ਅਸੀਂ ਬੇਜ਼ਬਾਨਾਂ ਦੀ। ਤੇ ਸੁਪਨਾ ਆ ਬਈ ਵੀ ਆਪਾਂ ਜਗ੍ਹਾ ਲੈ ਕੇ ਇਹਨਾਂ ਵਾਸਤੇ ਸ਼ੈਲਟਰ ਬਣਾਈਏ ਇੱਥੇ, ਤਾਂ ਕਿ ਕੋਈ ਵੀ ਬੇਜ਼ਬਾਨ ਭੁੱਖ ਨਾਲ ਨਾ ਮਰੇ, ਕੋਈ ਇਲਾਜ ਤੋਂ ਬਿਨਾਂ ਨਾ ਮਰੇ। ਆ ਜੀ, ਤੇ ਸੁਪਨਾ ਆ ਇਹ ਬਈ, ਤੇ ਸਪੋਰਟ ਕਰੋ ਬਈ ਵੱਧ ਤੋਂ ਵੱਧ, ਜਿੰਨੀ ਵੀ ਕੋਈ ਭੈਣ ਭਰਾ ਕਰ ਸਕਦੇ ਆ। ਬਾਕੀ ਕੋਈ ਹੈਲਪ ਕਰਨਾ ਚਾਹੁੰਦਾ ਹਨਾ, ਬਸ ਬਸ, ਲੱਗ ਗਿਆ ਪੁੱਤ, ਲੱਗ। ਬਾਕੀ ਕੋਈ ਦਵਾਈ ਦੀ ਜਾਂ ਫੀਡ ਦੀ ਹੈਲਪ ਕਰਨਾ ਚਾਹੁੰਦਾ ਤਾਂ ਉਹ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਅਸੀਂ ਵੀ ਬਈ ਇੰਨੇ ਜੋਗੇ ਹੈ ਨਹੀਂਗੇ। ਚਲੋ ਲੱਗੇ ਹੋਏ ਆ ਵੀ ਬਸ ਇੰਨਾ ਵੀ ਪਿਆਰ ਹੈ ਇਹਨਾਂ ਨਾਲ, ਬੱਚਿਆਂ ਨਾਲ, ਬੇਜ਼ਬਾਨਾਂ ਨਾਲ, ਰੱਬ ਦੇ ਜੀ ਹੈ ਵੀ ਹਨਾ। ਇਹ ਕਿੱਥੇ ਜਾਣ ਬਈ, ਇਹਨਾਂ ਨੂੰ ਵੀ ਆਪਣਾ ਹੀ ਸਹਾਰਾ, ਆਪਣਾ ਹੀ ਆਸਰਾ ਇਹਨਾਂ ਨੂੰ ਵੀ। ਲੈ ਆਹ ਤਾਂ ਵੇਖੀ ਬਹਿ ਗਿਆ ਲੋਟ ਹੋ ਗਿਆ। ਤੇ ਇਹਨਾਂ ਨੂੰ ਬਸ ਬਸ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਬਸ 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 ਬਸ, ਲੱਗ ਗਿਆ ਪੁੱਤ, ਲੱਗ ਗਿਆ। ਤੇ ਇਹਨਾਂ ਨੂੰ ਵੀ ਬਈ ਆਪਣੇ ਤੋਂ ਹੀ ਆਸ ਹੁੰਦੀ ਆ, ਕਿਉਂਕਿ ਆਪਾਂ ਹੈਂ ਹਾਂ ਬਾਕੀ ਕੱਲ੍ਹ ਨੂੰ ਲਾਉਣੇ, ਠੀਕ ਹੈ ਬਈ। ਤੇ ਆਪਣੇ ਤੋਂ ਆਸ ਹੁੰਦੀ ਹੈ ਬਈ ਇਹਨਾਂ ਨੂੰ ਵੀ ਇਨਸਾਨ ਆ, ਚਲੋ ਸਾਨੂੰ ਕੁਛ ਪਾਉਣਗੇ, ਸਾਡਾ ਢਿੱਡ ਭਰਨਗੇ। ਤੇ ਆਪਣੇ ਲੋਕ ਤੁਹਾਨੂੰ ਪਤਾ ਕਿਹੋ ਜਿਹੇ ਹੋ ਗਏ ਆ ਆਪਾਂ।
ਜੱਸੀ ਉਤਾਰਨਾ ਸਾਥ।
ਆਪਾਂ ਸਿਰਫ ਆਪਣੇ ਤੱਕ ਹੀ ਮਤਲਬ ਰਹਿ ਗਿਆ ਬਈ। ਮੈਂ ਪੈਸੇ ਮੈਂ ਖਾਤੇ 'ਚ ਮੈਂ ਕਰ ਦਿੰਦਾ, ਚੰਗਾ ਗੂਗਲ ਪੇ। ਤੇ ਆਪਾਂ ਬਈ ਬਸ ਆਪਦੇ ਆਪਾਂ ਨੂੰ ਢਿੱਡ ਤੱਕ ਹੀ ਮਤਲਬ ਰਹਿ ਗਿਆ, ਇਹਨਾਂ ਦਾ ਦੁੱਖ ਦਰਦ ਨਹੀਂ ਸਮਝ ਸਕਦੇ ਹਨਾ ਆਪਾਂ। ਤੇ ਪਰ ਮੈਂ ਕਹਿੰਦਾ ਵੀ ਸਮਝਿਆ ਕਰੋ ਬਈ ਇਹਨਾਂ ਦਾ ਦੁੱਖ ਦਰਦ, ਇਹਨਾਂ ਦੇ ਨਾਲ ਖੜਿਆ ਕਰੋ, ਸਪੋਰਟ ਕਰਿਆ ਕਰੋ ਇਹਨਾਂ ਦੀ ਵੀ। ਦਹੀਂ ਪਾਉਣੇ ਨਹੀਂ ਅਸੀਂ ਨਾਲ ਇਹਨਾਂ ਨੂੰ ਵੀ ਥੋੜ੍ਹੇ ਸਟਰੋਂਗ ਹੋ ਜਾਣ ਬੱਚੇ, ਕਿਉਂਕਿ ਬੱਚੇ ਕਮਜ਼ੋਰ ਬਾਹਲੇ ਆ ਮਾੜੇ। ਐਕਟਿਵ ਤਾਂ ਚਲੋ ਬਹੁਤ ਆ ਬੱਚੇ, ਪਰ ਚਲੋ ਥੋੜ੍ਹੇ ਤਕੜੇ ਹੋ ਜਾਣਗੇ ਇਹਦੇ ਨਾਲ। ਹੈਂ ਇੱਧਰ ਤੇ ਥੋੜ੍ਹੇ ਚਲੋ ਤਕੜੇ ਹੋ ਜਾਣਗੇ ਹਨਾ ਇੰਨੇ ਨਾਲ। ਤੇ ਟੀਕੇ ਆਪਾਂ ਲਵਾਤੇ ਆ ਬਈ ਇਹਦੇ, ਤੇ ਬਾਕੀ ਕੁਛ ਬਾਈ ਕਹਿੰਦਾ ਵੀ ਸਾਰੇ ਅੱਜ ਨਾ ਲਵਾ ਇਕੱਠੇ, ਕੁਛ ਕੱਲ੍ਹ ਨੂੰ ਲਾ ਦਾਂਗੇ। ਚਲੋ ਵਿਚਾਰਾ ਆ ਜਾਂਦਾ ਆਪਣੇ ਫੋਨ ਕਰੇ ਤੇ। ਤੇ ਜੇ ਕੋਈ ਭਰਾ ਫੀਡ ਦੀ ਜਾਂ ਦਵਾਈ ਦੀ ਹੈਲਪ ਕਰਨਾ ਸਕਦਾ ਤਾਂ ਬਈ ਜ਼ਰੂਰ ਉਹ ਵੀ ਕਰਿਆ ਕਰੋ। ਬੂੰਦ ਬੂੰਦ ਨਾਲ ਦਰਿਆ ਭਰ ਜਾਂਦੇ ਆ ਜੀ, ਤੇ ਆਪਣੀ ਸੰਗਤ ਤਾਂ ਬਹੁਤ ਵੱਡੀ ਬਈ। ਸੰਗਤ ਕਹਿੰਦੇ ਵੀ ਰੱਬ ਦਾ ਰੂਪ ਹੁੰਦੀ ਆ, ਤੇ ਸੰਗਤ ਚਾਹੇ ਤਾਂ ਕੀ ਨਹੀਂ ਕਰ ਸਕਦੀ। ਸਪੋਰਟ ਕਰਿਆ ਕਰੋ ਵੱਧ ਤੋਂ ਵੱਧ। ਜਗ੍ਹਾ ਲੈਣੀ ਆਪਾਂ। ਦਹੀਂ ਵੇਖ ਕਿੱਡੀ ਘੈਂਟ ਹੈ, ਫੋਟੋ ਵੀ ਪਹਿਲਾਂ ਆਪਾਂ ਨਾ ਥੋੜ੍ਹਾ ਜਿਹਾ ਤਾਂ ਕਰਕੇ।
ਉੱਤੋਂ ਉੱਤੋਂ ਖਾ ਜਾਣਗੇ।
ਹੈਂ,
ਉਹ ਦਹੀਂ ਦੇ ਖਾ ਜਾਣ।
ਕੋਈ ਗੱਲ ਨਹੀਂ, ਖਾਣ ਵਾਸਤੇ ਹੀ ਇਹਨਾਂ ਦੇ। ਮੈਂ ਨਾ ਤੁਸੀਂ ਗਲਤ ਕਰ, ਤੁਸੀਂ ਨਾ ਐ ਨਾ ਕਰਿਆ ਕਰੋ, ਹੌਲੀ ਆਰਾਮ ਨਾਲ ਖਾ ਲਿਆ ਕਰੋ ਤੁਸੀਂ ਮੇਰੇ
ਲਬੇੜਤਾ। ਉੱਤੇ ਪਵਾਈ ਜਾਂਦੇ।
ਉੱਤੇ। ਤੇ ਚਲ ਲੈ ਵੇਖੀ, ਨੱਕ ਵੀ ਭਰਾ ਲਿਆ। ਕਿੰਨੇ ਜਣੇ ਦੇਖ ਰਹੇ ਆ
ਇਹ 103।
ਬਾਈ? ਚੈਨਲ ਸਬਸਕ੍ਰਾਈਬ ਕਰ ਲਓ ਸਾਰੇ ਭੈਣ ਭਰਾ, ਅਪੀਲ ਹੈ ਜੀ। ਆਪਾਂ ਟੀਕੇ ਲਵਾਤੇ ਨੇ।
ਜੱਸੀ ਉਦਾਨਾ ਸਾ ਮੈਂ ਆ ਆਇਆ ਕਮੈਂਟ, ਬਹੁਤ ਵਧੀਆ ਕੰਮ ਕਰ ਰਹੇ ਹੋ ਬਾਈ।
ਹੈਂ, ਧੰਨਵਾਦ ਜੀ, ਧੰਨਵਾਦ। ਬਸ ਬਈ ਤੁਹਾਡੇ ਵਰਗੇ ਭੈਣ ਭਰਾਵਾਂ ਦੀ ਸਪੋਰਟ ਨਾਲ ਹੀ ਹੈ ਜੀ। ਸਪੋਰਟ ਕਰਿਆ ਕਰੋ ਵੱਧ ਤੋਂ ਵੱਧ। ਦੁੱਧ ਨਾ ਬਈ ਇਹਨਾਂ ਵਾਸਤੇ ਨਹੀਂ ਠੀਕ ਆ, ਜਾਂ ਦੁੱਧ 'ਚ ਪਾਣੀ ਪਾ ਕੇ ਪਾਉਣਾ ਚਾਹੀਦਾ, ਤਾਂ ਕਰਕੇ ਫਿਰ ਦਹੀਂ ਪਾ ਦਿੰਦੇ ਵੀ ਆਪਣੇ ਕਿਹੜਾ ਚਲੋ ਘਰ ਦਾ, ਦੁਕਾਨ ਤੋਂ ਲੈ ਕੇ ਆਉਣੇ ਆ ਦਹੀਂ ਵੀ। ਘਰੇ ਤਾਂ ਆਪਾਂ ਵੀ ਦੁੱਧ ਵੀ ਮੁੱਲ ਦਾ ਤੁਹਾਨੂੰ ਪਤਾ ਬਈ, ਤੇ ਬਸ ਦੁਕਾਨ ਤੋਂ ਇਹਨਾਂ ਵਾਸਤੇ ਦਹੀਂ ਲਿਆਉਣੇ। ਆਪ ਤਾਂ ਨਹੀਂ ਅਸੀਂ ਖਾਂਦੇ ਗੇ, ਤੇ ਪਰ ਅਸੀਂ ਇਹਨਾਂ ਵਾਸਤੇ ਜ਼ਰੂਰ ਲਿਆਉਣੇ ਆ। ਆਪ ਨੂੰ ਜੁੜੇ ਨਾ ਜੁੜੇ, ਪਰ ਇਹਨਾਂ ਵਾਸਤੇ ਜ਼ਰੂਰ ਲੈ ਕੇ ਆਉਣੇ। ਅਸੀਂ ਇੱਕ ਟਾਈਮ ਪਾ ਕੇ ਜਾਣੇ ਦਹੀਂ, ਪਹਿਲਾਂ ਦੋ ਟਾਈਮ ਪਾਉਂਦੇ ਸੀ, ਹੁਣ ਇੱਕ ਟਾਈਮ ਪਾਉਣਾ। ਤੇ ਕੁਲਦੀਪ ਆਂਟੀ ਜੀ ਦਾ ਮੈਂ ਧੰਨਵਾਦ ਕਰਦਾ ਵੀ ਜਿਹੜੇ ਆਪਾਂ ਨੂੰ ਸਪੋਰਟ ਕਰਦੇ ਆ, ਤੇ ਉਹਨਾਂ ਦਾ ਮੰਨ ਕੇ ਚੱਲੋ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਆਪਾਂ ਨੂੰ ਟਾਈਮ ਟਾਈਮ ਤੇ ਸਪੋਰਟ ਕਰਦੇ ਰਹਿੰਦੇ, ਆਪਣੀ ਮਦਦ ਵੀ ਕਰਦੇ ਆ ਵਿਚਾਰੇ, ਬਹੁਤ ਕਰਦੇ ਆ ਬਈ। ਆਪਾਂ ਤਾਂ ਕਦੇ ਐਂ ਸਮਝ ਲਓ ਵੀ ਕੁਝ ਵੀ ਨਹੀਂ ਕਰ ਸਕਦੇ। ਤੇ ਬਾਕੀ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜਿੰਨੇ ਵੀ ਆਪਾਂ ਨੂੰ ਸਪੋਰਟ ਕਰਦੇ, ਆਪਣੀ ਹੈਲਪ ਕਰਦੇ। ਬਾਈ ਚੈਨਲ ਸਬਸਕ੍ਰਾਈਬ ਕਰ ਲਓ ਜੀ, ਸਾਰੇ ਭੈਣ ਭਰਾਵਾਂ ਨੂੰ ਅਪੀਲ ਆ। ਆਪਾਂ ਸੇਵਾ ਕਰਦੇ ਜੀ ਬੇਜ਼ੁਬਾਨ ਜਾਨਵਰਾਂ ਦੀ ਬਾਬਾ ਜੀ, ਤੇ ਸਾਰੇ ਜਣੇ ਚੈਨਲ ਸਬਸਕ੍ਰਾਈਬ ਕਰੋ ਮੇਰੇ ਵੀਰੋ। ਆਪਾਂ ਸੁਪਨਾ ਆ ਵੀ ਆਪਾਂ ਜਗ੍ਹਾ ਲੈਣੀ ਸ਼ੈਲਟਰ। ਕੀ ਹੋ ਗਿਆ? ਨਹੀਂ, ਕਿਵੇਂ ਸੀ? ਆਂਡਾ ਪਾ ਦਿਆ ਕਰਾਂਗੇ ਬਈ ਕੱਲ੍ਹ ਤੋਂ। ਮੈਂ ਨਾ, ਮੇਰਾ ਇਰਾਦਾ ਸੀਗਾ ਵੀ ਆਂਡੇ ਪਾਈਏ ਇਹਨਾਂ ਨੂੰ ਥੋੜ੍ਹੇ ਦਿਨ, ਤੇ ਡਾਕਟਰ ਕਹਿੰਦਾ ਵੀ ਆਂਡੇ ਪਾਓ ਇਹਨੂੰ 4 ਦਿਨ। ਤੇ ਚਲੋ ਕੋਈ ਨਹੀਂ। ਇਹ ਬੱਚੇ ਨਾ ਬਈ ਕੋਈ ਸਿੱਟ ਗਿਆ ਸੀ ਗੱਡੀ ਚੋਂ, ਕੋਈ ਪਾਪੀ ਬੰਦਾ, ਜਿਵੇਂ ਕਿ ਆਪਾਂ ਨੂੰ ਪਤਾ ਵੀ ਗਲੀਆਂ 'ਚ ਬੱਚੇ ਦੇ ਦਿੰਦੀਆਂ ਹਨਾ ਡੌਗ, ਤੇ ਕੁਛ ਕੁ ਲੋਕਾਂ ਦਾ ਬੜਾ ਢਿੱਡ ਦੁਖਦਾ ਹੁੰਦਾ ਇਸ ਚੀਜ਼ ਤੋਂ, ਬੜੀ ਤਕਲੀਫ ਹੁੰਦੀ, ਐਲਰਜੀ ਹੁੰਦੀ ਕੋਈ ਲੋਕਾਂ ਨੂੰ। ਤੇ ਕੋਈ ਬੰਦਾ ਗੱਟੇ 'ਚ ਪਾ ਕੇ ਲਿਆਇਆ ਬਈ, ਤੇ ਸਿੱਖ ਵਾਲੇ ਤੇ ਰੋੜਾਂ ਵਾਲੀ ਦੇ ਰਾਹ 'ਚ ਗੱਟੇ 'ਚ ਪਾ ਕੇ ਸਿੱਟ ਗਿਆ। ਉਹਦਾ ਚਲੋ ਪਰਮਾਤਮਾ ਵਾਹਿਗੁਰੂ ਹਨਾ, ਸਭ ਦਾ ਫਿਕਰ ਆ, ਉਹਨੂੰ ਸਾਰਿਆਂ ਦਾ ਪਤਾ। ਤੇ ਸਾਡਾ ਚਲੋ ਉਧਰ ਗੇੜਾ ਬਣ ਗਿਆ, ਲੱਕੜਾਂ ਬਾਲਣ ਲੈਣ ਜਾਣਾ ਸੀਗਾ ਤੇ ਮੇਰੀ ਨਿਗਾਹ ਵੱਜ ਗਈ ਤੇ ਚਲੋ ਆਪਾਂ ਇਹਨਾਂ ਨੂੰ ਚੱਕ ਲਿਆਂਦੇ। ਇੱਥੇ ਸਾਡੇ ਇੱਧਰ ਸਕੂਲ ਆ ਜੀ ਤੇ ਇੱਧਰ ਆ ਬਈ ਗਰਾਊਂਡ ਆ, ਬੱਚੇ ਖੇਡਦੇ ਇੱਥੇ। ਤੇ ਆਪਾਂ ਚਲੋ ਇੱਥੇ ਲਿਆ ਕੇ ਰੱਖ ਲਏ ਵੀ ਇੱਥੇ ਆਏ ਨਾ ਵੀ ਕੁਛ ਤਾਂ ਇੱਥੇ ਵੀ ਮਤਲਬ ਬੈਠਣ ਨੂੰ ਵੀ ਖੜ੍ਹਨ ਨੂੰ ਜਗ੍ਹਾ ਹੀ ਜਗ੍ਹਾ ਇੱਥੇ। ਇੱਧਰ ਵੀ ਕਮਰੇ ਵਾਧੂ ਆ ਤੇ ਇੱਥੇ ਪੌੜੀਆਂ ਥੱਲੇ ਹੀ ਬੈਠ ਸਕਦੇ, ਠੀਕ ਹੈ ਜੀ। ਤੇ ਤਾਂ ਵੀ ਚੜ੍ਹ ਜਾਂਦੇ ਬਈ, ਆ ਪੌੜੀ ਲੱਗੇ ਨਾ ਤੇ ਉੱਪਰ ਵੀ ਮੰਨ ਕੇ ਚਲੋ ਜਗ੍ਹਾ ਜਗ੍ਹਾ ਹੀ ਜਗ੍ਹਾ ਪਈ ਤੇ ਆਹ ਪੌੜੀਆਂ ਦੇ ਨਾਲ ਹੀ ਕਮਰਾ, ਕਮਰੇ 'ਚ ਵੜ ਜਾਂਦੇ ਆ ਇੱਥੇ, ਇੱਥੇ ਬੈਠੇ ਰਹਿੰਦੇ, ਇੱਥੇ ਖੇਡਦੇ ਰਹਿੰਦੇ ਸਾਰਾ ਦਿਨ ਇੱਥੇ। ਨਾ ਤੇ ਇੱਕ ਤਾਂ ਇਹ ਨਹੀਂ ਖਤਰਾ ਗਾ ਵੀ ਕੋਈ ਵੱਡਾ ਡੌਗ ਇਹਨਾਂ ਨੂੰ ਕੋਈ ਵੱਢੂਗਾ ਜਾਂ ਮਾਰ ਦੂਗਾ, ਕਿਉਂਕਿ ਇੱਧਰ ਬਹੁਤ ਘੱਟ ਆਉਂਦੇ ਡੌਗ। ਤੇ ਫਿਰ ਮੈਂ ਤਾਂ ਕਰਕੇ ਜਗ੍ਹਾ ਚੁਣ ਕੇ ਬਈ ਬੜਾ ਸੋਚਣ ਸਮਝਣ ਤੋਂ ਬਾਅਦ ਤੇ ਮੈਂ ਇਹਨਾਂ ਨੂੰ ਇੱਥੇ ਲਿਆ ਕੇ ਰੱਖਿਆ, ਕਿਉਂਕਿ ਜੇ ਮੈਂ ਆਪਦੀ ਗਲੀ 'ਚ ਰੱਖਦਾ ਸੀ, ਉੱਥੇ ਹੀ ਬਈ ਤੁਹਾਨੂੰ ਪਤਾ ਇਤਰਾਜ਼ ਕਰਦੇ ਆ ਹਨਾ, ਸਾਰੇ ਗਾਲਾਂ ਕੱਢਦੇ ਆ ਵੀ ਮੇਰੇ ਕੋਲੇ ਅੱਗੇ ਗਲੀ 'ਚ ਹੈਗੇ ਆ ਬੱਚੇ। ਤੇ ਜੇ ਮੈਂ ਇਹਨਾਂ ਨੂੰ ਵੀ ਲਿਆ ਕੇ ਛੱਡਦਾ ਸੀ ਤਾਂ ਬਈ ਸਾਡਾ ਕਲੇਸ਼ ਬਹੁਤ ਪੈਂਦਾ ਸੀ ਇਸ ਚੀਜ਼ ਤੋਂ। ਤੇ ਕਿਉਂਕਿ ਜਿਹੜੇ ਮੇਰੇ ਕੋਲੇ ਹੈਗੇ ਆ ਗਲੀ 'ਚ ਰੱਖੇ ਹੋਏ ਆ, ਉਹਨਾਂ ਤੋਂ ਵੀ ਬੜੀ ਰਾਂਦ ਪੈਂਦੀ ਆ। ਸਾਡੇ ਕੁਛ ਕੁ ਦੋ ਤਿੰਨ ਘਰਾਂ ਨਾਲ ਗਾਲਾਂ ਕੱਢਦੇ ਬਈ ਧੀਆਂ ਭੈਣਾਂ ਦੀਆਂ, ਜਵਾਕਾਂ ਦੀਆਂ ਗਾਲਾਂ ਕੱਢਦੇ, ਕੁੜੀਆਂ ਦੀਆਂ। ਤਾਂ ਫਿਰ ਕਈ ਵਾਰੀ ਬਈ ਬੰਦੇ ਨੂੰ ਗੁੱਸਾ ਆ ਜਾਂਦਾ, ਤੁਹਾਨੂੰ ਪਤਾ ਵੀ ਹਨਾ। ਤਾਂ ਫਿਰ ਇਸ ਕਰਕੇ ਵੀ ਆਪਦਾ ਚਲੋ ਲੜਾਈ ਤੋਂ ਵਾੜ ਚੰਗੀ, ਤੇ ਆਪਾਂ ਇੱਥੇ ਇਹਨਾਂ ਨੂੰ ਲਿਆ ਕੇ ਰੱਖ ਲਿਆ। ਇੱਥੇ ਸੇਫ ਆ ਬੱਚੇ। ਤੁਸੀਂ ਇਹ ਹਿਸਾਬ ਲਾ ਲਓ ਵੀ 10 ਦਿਨ ਹੋ ਗਏ ਮੈਨੂੰ ਲੱਗਦਾ, ਚਲੋ ਕੋਈ ਦੋ ਘੱਟ ਹੋ ਗਏ ਹੋਣਗੇ। ਤੇ ਮੀਂਹ ਪੈਂਦਾ ਸੀ ਬਈ, ਜਦੋਂ 4 ਦਿਨ ਲਗਾਤਾਰ ਮੀਂਹ ਪਿਆ, ਉਦੋਂ ਮੈਂ ਇਹਨਾਂ ਨੂੰ ਬੱਚਿਆਂ ਨੂੰ ਲੈ ਕੇ ਆਇਆ ਸੀ ਇੱਥੇ। ਤੇ ਆਹ ਬੱਚੇ ਦੇ ਦੰਦ ਵੀ ਵੱਜੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਤੇ ਉਦੋਂ ਮੈਂ ਇਹਨਾਂ ਨੂੰ ਲੈ ਜਾਂਦਾ ਸੀ ਇੱਥੇ। ਤੇ ਚਲੋ ਬੱਚੇ ਸੇਫ ਆ, ਵਧੀਆ ਰੋਟੀ ਪਾਣੀ, ਢਿੱਡ ਭਰ ਜਾਂਦਾ। ਸਵੇਰੇ ਦੋ ਰੋਟੀਆਂ ਪਾ ਜਾਂਦੇ ਆ, ਨਾਲ ਫੀਡ ਪਾ ਜਾਂਦੇ ਆ, ਤੇ ਇਸ ਵੇਲੇ ਦਹੀਂ ਪਾ ਦਿੰਦੇ ਆ ਲਿਆ ਕੇ ਤੇ ਫੀਡ। ਤੇ ਹੁਣ ਡਾਕਟਰ ਕਹਿ ਗਿਆ ਵੀ ਇਹਨਾਂ ਨੂੰ ਆਂਡੇ ਪਾਓ ਕੋਈ 4 ਦਿਨ। ਤੇ ਮੇਰਾ ਪਹਿਲਾਂ ਇਰਾਦਾ ਸੀ, ਫਿਰ ਮੈਂ ਕਿਹਾ ਚਲੋ ਯਾਰ ਆਂਡੇ ਗਰਮ ਹੁੰਦੇ ਹਨਾ, ਤੇ ਕਈ ਵਾਰੀ ਨੁਕਸਾਨ ਨਾ ਕਰ ਜਾਣ। ਤੇ ਹੁਣ ਇਹਨਾਂ ਦੇ ਟੀਕੇ ਵੀ ਬਈ ਲਵਾਤੇ ਆ ਤੁਹਾਡੀ ਸਪੋਰਟ ਨਾਲ। ਆਂਟੀ ਜੀ ਦਾ ਮੈਂ ਧੰਨਵਾਦ ਕਰਦਾ, ਉਹਨਾਂ ਦੀ ਸਪੋਰਟ ਨਾਲ ਆਪਾਂ ਟੀਕੇ ਵੀ ਲਵਾਤੇ ਇਹਨਾਂ ਦੇ ਤੇ ਕੱਲ੍ਹ ਨੂੰ ਹੋਰ ਟੀਕੇ ਲੱਗਣੇ ਇਹਨਾਂ ਦੇ। ਅੱਜ ਹਲਕਾ ਵਾਲੇ ਲਵਾਤੇ। ਹਲਕਾ ਵਾਲੇ ਤਾਂ ਮੈਂ ਵੈਸੇ ਲਵਾ ਦਿੰਦਾ ਨਾਲ ਦੀ ਨਾਲ ਹੀ, ਪਰ ਐਤਕੀ ਥੋੜ੍ਹਾ ਮੇਰੇ ਤੋਂ ਨਹੀਂ ਲਵਾਏ ਗਏ ਇਹਨਾਂ ਦੇ, ਕਿਉਂਕਿ ਮੈਂ ਆਪ ਉਲਝਿਆ ਬੜਾ ਪਿਆ ਸੀਗਾ। ਤੇ ਚਲੋ ਅੱਜ ਇਹਨਾਂ ਦੇ ਟੀਕੇ ਲਵਾਤੇ, ਹੁਣ ਕੱਲ੍ਹ ਨੂੰ ਦੂਜੇ ਇਹਨਾਂ ਦੇ ਹੋਰ ਲਵਾਉਣੇ ਆ ਟੀਕੇ ਤੇ 7 in 1 ਲਵਾ ਦਿਆਂਗੇ ਕੱਲ੍ਹ ਨੂੰ ਟੀਕੇ ਤੇ ਅੱਜ ਹਲਕਾਵ ਦੇ ਲਵਾਤੇ। ਚਲੋ ਬਾਈ, ਸਾਰੇ ਭੈਣ ਭਰਾ ਸਪੋਰਟ ਇਸੇ ਤਰ੍ਹਾਂ ਹੀ ਕਰਿਆ ਕਰੋ ਵੱਧ ਤੋਂ ਵੱਧ ਆਪਦੇ ਭਰਾ ਨੂੰ। ਆਪਾਂ ਬਾਈ ਇੱਕ ਨਾ ਇੱਕ ਦਿਨ ਇਹਨਾਂ ਵਾਸਤੇ ਜਗ੍ਹਾ ਲੈ ਕੇ ਸ਼ੈਲਟਰ ਬਣਾਉਣਾ ਆ ਵੀ ਤਾਂ ਕਿ ਕੋਈ ਵੀ ਬੇਜ਼ਬਾਨ ਬੱਚਾ ਇਲਾਜ ਤੋਂ ਬਿਨਾਂ ਨਾ ਮਰੇ, ਕੋਈ ਭੁੱਖ ਨਾਲ ਨਾ ਮਰੇ। ਤਾਂ ਆਪਣਾ ਇਹ ਸੁਪਨਾ ਹੀ ਆ ਵੀ ਆਪਦੇ ਜਿਉਂਦੇ ਜਿਉਂਦੇ, ਜਿਉਂਦੇ ਜੀ, ਆਹ ਲੈ ਪਾ ਲਾ ਮੇਰੇ ਕੋਲ ਬੋਤਲ, ਤੇ ਆਪਦੇ ਜਿਉਂਦੇ ਜੀ ਇਹਨਾਂ ਵਾਸਤੇ ਮੈਂ ਕੁਛ ਨਾ ਕੁਛ ਬੇਜ਼ਬਾਨ ਜਾਨਵਰਾਂ ਵਾਸਤੇ ਕਰਕੇ ਜਾਵਾਂ। ਤੇ ਜੇ ਸਪੋਰਟ ਕਰੋ ਤਾਂ ਸਾਰੇ ਭੈਣ ਭਰਾ YouTube ਤੇ ਇੱਕ ਆਸ ਦੀ ਕਿਰਨ। ਪਾਣੀ ਤਾਂ ਪਾ, ਸੱਚ ਪਾਣੀ ਤਾਂ ਪਾਇਆ ਹੀ ਨਹੀਂ ਮੇਰੇ ਕੋਲ। ਤੇ ਉਹ ਡੋਂਗਾ ਦੂਜਾ ਕਿੱਥੇ ਇਹਨਾਂ ਦਾ? ਇੱਕ ਤਾਂ ਬੜੇ ਲੋਕ ਨਾ ਭਾਂਡੇ ਨਹੀਂ ਛੱਡਦੇ ਬਈ, ਅਸੀਂ ਨਾ ਲਿਆ ਲਿਆ ਕੇ ਭਾਂਡੇ ਰੱਖਦੇ ਇੱਥੇ ਤੇ ਇੱਥੋਂ ਚੱਕ ਕੇ ਲੈ ਜਾਂਦੇ। ਐਂ ਕਰ ਤੂੰ, ਹਾਂ ਥੱਲੇ ਸਾਫ਼ ਹੀ ਆ ਮੇਰੇ ਕੋਲ, ਇੱਥੇ ਪਾ ਦੇ, ਸਾਫ਼ ਆ, ਇੱਥੇ ਉੱਤੇ ਪਾ ਦੇ, ਜਮਾਂ ਸਾਫ਼। ਇੱਥੇ ਪਾ ਦੇ ਇਹਨੂੰ ਤੇ ਇਹ 'ਚ ਪਾਣੀ ਪਾ ਦੇ, ਪਾਣੀ ਤਾਂ ਭਰ ਦੇ। ਹਾਂ, ਇਹ 'ਚ ਪਲਟ ਦੇ। ਚਲੋ ਬਾਈ ਮਾਫ ਕਰੋ ਜੇ, ਭਾਂਡੇ ਥੱਲੇ ਅਸੀਂ ਵੈਸੇ ਪਾਉਂਦੇ ਨਹੀਂ, ਪਰ ਚਲੋ ਫਰਸ਼ ਸਾਫ਼ ਆ, ਕੋਈ ਮਿੱਟੀ ਘੱਟਾ ਹੈ ਨਹੀਂਗਾ। ਹੁਣ ਪਾਣੀ ਪਾਉਣਾ ਇਹਨਾਂ ਨੂੰ, ਪਾਣੀ ਪਾਉਣ ਵਾਸਤੇ ਭਾਂਡੇ ਅਸੀਂ ਰੱਖੇ ਸੀ ਲਿਆ ਕੇ, ਕੋਈ ਚੱਕ ਕੇ ਲੈ ਗਿਆ, ਕੁਛ ਤੋੜ ਜਾਂਦੇ ਆ ਭਰਾਓ, ਕੀ ਕਰੀਏ ਦੱਸੋ। ਹੁਣ ਜੇ ਲੋਹੇ ਦੇ ਲਿਆ ਕੇ ਰੱਖਦੇ ਇੱਥੇ ਭਾਂਡੇ, ਤਾਂ ਲੋਹੇ ਦੇ ਵੀ ਨਹੀਂ ਛੱਡਣੇਗੇ, ਲੋਹੇ ਦੇ ਵੀ ਚੱਕ ਕੇ ਲੈ ਜਾਣਗੇ। ਜੇ ਮਿੱਟੀ ਦੇ ਜਾਂ ਪਲਾਸਟਿਕ ਦੇ ਰੱਖਦੇ ਆ, ਉਹ ਤੋੜ ਜਾਂਦੇ। ਦੱਸੋ ਕੀ ਕਰੀਏ ਦੱਸੋ, ਹੈਂ? ਉਹਦੇ ਤੇ ਉਹ ਵੇਖੀ ਕਿਵੇਂ ਲਿਟੀ ਜਾਂਦਾ, ਟੀਕਾ ਲੱਗਿਆ ਉਹਦੇ, ਤੇ ਮੱਚਦਾ ਹੋਣਾ ਹਨਾ ਪਿੰਡਾ। ਤੇ ਬਾਈ ਚੈਨਲ ਸਬਸਕ੍ਰਾਈਬ ਕਰ ਲਓ, ਸਾਰੇ ਭੈਣ ਭਰਾਵਾਂ ਨੂੰ ਮੇਰੀ ਅਪੀਲ ਹੈ, ਤੇ ਸਪੋਰਟ ਕਰਿਆ ਕਰੋ ਬਾਈ। ਵੱਡੀਆਂ ਵੀਡੀਓ ਜਿਹੜੀਆਂ ਆਪਾਂ ਅਪਲੋਡ ਕਰਦੇ ਆ ਹਨਾ, ਉਹ ਜ਼ਰੂਰ ਦੇਖਿਆ ਕਰੋ ਟਾਈਮ ਕੱਢ ਕੇ, ਕੋਈ 2 ਮਿੰਟ 1 ਮਿੰਟ 2 ਮਿੰਟ ਜਿੰਨਾ ਵੀ ਕੋਈ ਤੁਸੀਂ ਟਾਈਮ ਕੱਢ ਸਕਦੇ ਹੋ। ਉਹਦੇ ਨਾਲ ਬਈ ਆਪਣਾ ਵਾਚ ਟਾਈਮ ਪੂਰਾ ਹੁੰਦਾ, ਚਲੋ ਆਪਾਂ ਨੂੰ ਕੁਛ ਇਨਕਮ ਹੋਣ ਲੱਗ ਗਈ ਤੇ ਕੁਛ ਚਲੋ ਆਪਾਂ ਨੂੰ ਇੱਧਰੋਂ ਇਨਕਮ ਹੋਣ ਲੱਗ ਜੇ ਤੇ ਕੁਛ ਚਲੋ ਤੁਹਾਡੇ ਭੈਣ ਭਰਾਵਾਂ ਦੀ ਸਪੋਰਟ ਕਰਕੇ ਬੂੰਦ ਬੂੰਦ ਨਾਲ ਦਰਿਆ ਭਰ ਜਾਂਦਾ ਜੀ। ਤਾਂ ਤੁਸੀਂ ਵੀ ਕੁਛ ਬਈ ਹੈਲਪ ਕਰੋ ਤਾਂ ਆਪਾਂ ਇਹਨਾਂ ਵਾਸਤੇ ਜਗ੍ਹਾ ਲੈ ਕੇ ਸ਼ੈਲਟਰ ਬਣਾ ਲਈਏ। ਸਾਰੇ ਭੈਣ ਭਰਾ ਕਰਿਆ ਕਰੋ ਬਈ, ਥੋੜ੍ਹੀ ਬਹੁਤੀ ਸਪੋਰਟ ਕਰਿਆ ਕਰੋ। ਜੇ ਕੋਈ ਵੀ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰਦਾ ਜਾਂ ਕੋਈ ਕਰਦਾ ਹਨਾ, ਤਾਂ ਉਹਦੇ ਨਾਲ ਆਪਾਂ ਨੂੰ ਖੜ੍ਹਨਾ ਚਾਹੀਦਾ ਮੋਢਾ ਮੋਢਾ ਲਾ ਕੇ। ਜੇ ਕੋਈ ਨਹੀਂ ਵੀ ਮਦਦ ਕਰ ਸਕਦਾ ਤੇ ਬਈ ਸਪੋਰਟ ਜ਼ਰੂਰ ਕਰਿਆ ਕਰੋ। YouTube ਤੇ ਇੱਕ ਆਸ ਦੀ ਕਿਰਨ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਸਿਟੀ ਮਲੋਟ, ਬਲਾਕ ਲੰਬੀ, ਪਿੰਡ ਰੋੜਾਂ ਵਾਲੀ, ਨਾਮ ਗੁਰਜੀਤ, ਗੁਰਜੀਤ ਰੋੜਾਂ ਵਾਲੀ। ਤੇ ਸਬਸਕ੍ਰਾਈਬ ਸਾਰੇ ਹੀ ਕਰਕੇ ਜਾਇਆ ਕਰੋ। ਜਿਹੜੇ ਵੀ ਭੈਣ ਭਰਾ ਪਹਿਲੀ ਵਾਰੀ ਆਉਂਦੇ ਚੈਨਲ ਤੇ, ਉਹ ਸਬਸਕ੍ਰਾਈਬ ਕਰਕੇ ਜਾਇਆ ਕਰੋ। ਜਾਂ ਸਾਡੇ ਦਾਣਾ ਮੰਡੀ ਬਈ ਸਾਡੇ ਪਿੰਡ ਦੀ। ਵੈਸੇ ਦੇਖੋ ਵੀ ਜਗ੍ਹਾ ਤਾਂ ਬਹੁਤ ਆ, ਪਰ ਬਈ ਆਪਾਂ ਕੀ ਕਰੀਏ, ਆਪਣੇ ਵੱਸ ਤੋਂ ਬਾਹਰ ਇਹ, ਆਪਾਂ ਨਹੀਂ ਰੱਖ ਸਕਦੇ ਗੇ, ਕਿਉਂਕਿ ਨਾ ਹੀ ਆਪਾਂ ਨੂੰ ਕੱਲ੍ਹ ਨੂੰ ਮੰਨ ਕੇ ਚਲੋ ਹੁਣ ਆਪਾਂ ਇੱਥੇ ਲਿਆ ਕੇ ਕੋਈ 10-20 ਬੱਚੇ ਰੱਖ ਦਈਏ, ਕੱਲ੍ਹ ਨੂੰ ਅਗਲਾ ਕੋਈ ਕਹਿ ਦੇ ਵੀ ਇੱਥੋਂ ਚੱਕੋ, ਤੇ ਫਿਰ ਔਖਾ ਹੋ ਜਾਂਦਾ। ਤਾਂ ਹੀ ਕਰਕੇ ਆਪਾਂ ਸ਼ੈਲਟਰ ਭੇਜ ਦਿੰਦੇ ਹੁੰਦੇ ਹਾਂ। ਜੇ ਕੋਈ ਬਾਹਲਾ ਸੀਰੀਅਸ ਕੰਡੀਸ਼ਨ 'ਚ ਹੋਵੇ, ਕਿਸੇ ਦੀ ਜ਼ਿਆਦਾ ਪ੍ਰੋਬਲਮ ਆ, ਤੇ ਉਹਨੂੰ ਆਪਾਂ ਸ਼ੈਲਟਰ ਜਾਂ ਬਠਿੰਡੇ ਗੱਲ ਕਰਕੇ, ਰਾਮਪੁਰੇ ਅਰਪਣ ਭਰਾ ਹੈਗਾ, ਸ਼ੈਲਟਰ ਹੈਗਾ ਉਹਦੇ ਕੋਲੇ, ਉਹਦੇ ਕੋਲੇ ਛੱਡ ਆਈਦਾ ਜਾਂ ਕਿਤੇ ਨਾ ਕਿਤੇ ਹੋਰ ਛੱਡ ਆਉਣੇ ਆ। ਇੱਥੇ ਆਪਾਂ ਰੱਖਦੇ ਨਹੀਂ। ਇੱਥੇ ਵੀ ਚਲੋ ਬੱਚੇ ਜ਼ਿਆਦਾ ਪ੍ਰੋਬਲਮ 'ਚ ਸੀਗੇ ਇਹ, ਤੇ ਮਜਬੂਰੀ ਬਣ ਗਈ ਮੇਰੀ, ਤੁਸੀਂ ਐਂ ਕਹਿ ਲਓ ਵੀ ਮੇਰੀ ਮਜਬੂਰੀ ਬਣ ਗਈ, ਕਿਉਂਕਿ ਮੇਰਾ ਕੋਈ ਪੇਸ਼ ਨਹੀਂ ਜਾਂਦੀ ਸੀ ਮੇਰੀ ਬਈ, ਨਾ ਤਾਂ ਮੈਂ ਇਹਨਾਂ ਨੂੰ ਛੱਡ ਸਕਦਾ ਸੀ ਤੇ ਨਾ ਹੀ ਮੈਂ ਇਹਨਾਂ ਨੂੰ ਕਿਤੇ ਰੱਖ ਸਕਦਾ ਸੀ। ਚਲੋ ਇਹ ਤਾਂ ਮਾਲਕ ਨੇ ਐਂ ਕਹਿ ਲਓ ਦਿਮਾਗ ਦੀ ਬੱਤੀ ਥੋੜ੍ਹੀ ਜਗਾਈ ਤੇ ਇੱਥੇ ਲਿਆ ਕੇ ਆਪਾਂ ਇਹਨਾਂ ਨੂੰ ਰੱਖ ਲਿਆ। ਤੇ ਚਲੋ ਇੱਥੇ ਬੱਚੇ ਤੰਦਰੁਸਤ ਆ, ਸੇਫ ਆ, ਟੀਕੇ ਲਵਾ ਤੇ ਆਪਾਂ। ਬਾਈ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਜਿਹੜੇ ਵੀ ਭੈਣ ਭਰਾ ਆਉਂਦੇ ਆ। ਤੇ ਅੱਜ ਆਪਾਂ ਬਈ ਟੀਕੇ ਲਵਾ ਤੇ ਇਹਨਾਂ ਦੇ, ਕੱਲ੍ਹ ਨੂੰ ਹੋਰ ਇੱਕ ਇੱਕ ਦੋ ਦੋ ਕਹਿ ਕੇ ਗਿਆ ਮੈਂ, ਹਾਂ ਦੋ ਦੋ ਹੋਰ ਲੱਗਣੇ ਆ। ਤੇ ਇਹਨਾਂ ਸਾਰੇ ਟੀਕੇ ਲਵਾ ਕੇ ਤਾਂ ਉਦੋਂ ਬਾਅਦ ਇਹ ਬੱਚੇ ਐਂ ਸਮਝ ਲਓ ਵੀ ਤੁਸੀਂ ਬਿਮਾਰੀ ਤੋਂ, ਖਤਰੇ ਤੋਂ ਬਾਹਰ ਵਾਲਾ ਕੰਮ ਹੋ ਜਾਂਦਾ, ਕਿਉਂਕਿ ਐਡੇ ਐਡੇ ਬੱਚੇ ਤੁਹਾਨੂੰ ਪਤਾ ਹੀ ਬਚਦੇ ਵੀ ਨਹੀਂ ਹੈ ਨਾ, ਬੱਚੇ ਮਰ ਜਾਂਦੇ ਆ, ਕੋਈ ਨਾ ਕੋਈ ਬਿਮਾਰੀ ਲੱਗ ਜਾਂਦੀ ਹੈ। ਤੇ ਟੀਕੇ ਲੱਗ ਗਏ ਜਦੋਂ, ਤੇ ਉਦੋਂ ਬਾਅਦ ਕੋਈ ਖਤਰੇ ਵਾਲਾ ਕੰਮ ਨਹੀਂ ਆਪਾਂ ਨੂੰ, ਬੱਚੇ ਸੇਫ ਰਹਿਣਗੇ, ਤੰਦਰੁਸਤ ਰਹਿਣਗੇ। ਬਾਕੀ ਅਸੀਂ ਬਈ ਤੁਹਾਡੀ ਸਪੋਰਟ ਨਾਲ ਮਦਦ ਕਰਦੇ ਰਹਾਂਗੇ। ਸਾਨੂੰ ਲੋਕਾਂ ਦੀ, ਕੁਛ ਕੁ ਲੋਕ ਜਿੱਥੇ ਇੰਨੇ ਭੈਣ ਭਰਾਵਾਂ ਦੀ ਸਪੋਰਟ ਹੋਵੇ ਹੈ ਨਾ, ਤੇ ਉੱਥੇ ਇੱਕ ਦੋ ਐਵੇਂ ਮੰਨ ਕੇ ਚਲੋ ਵੀ ਗਾਲਾਂ ਮੰਦੇ ਕੱਢਣ, ਕੁਛ ਵੀ ਬੋਲੀ ਜਾਣ, ਉਹ ਮੈਂ ਤਾਂ ਇਹਨਾਂ ਨੂੰ ਵੀ ਕਹਿਣਾ ਹੁੰਦਾ ਘਰੇ ਵੀ, ਵੀ ਤੁਸੀਂ ਐਵੇਂ ਨਾ ਟੈਨਸ਼ਨ ਲਿਆ ਕਰੋ, ਕੋਈ ਗੱਲ ਨਹੀਂ, ਲੋਕਾਂ ਦਾ ਕੰਮ ਹੀ ਹੈ ਬੋਲਣਾ। ਲੋਕਾਂ ਨੇ ਕਿਹਨੂੰ ਛੱਡਿਆ ਦੱਸੋ? ਲੋਕਾਂ ਨੇ ਕਿਸੇ ਨੂੰ ਨਹੀਂ ਬਖਸ਼ਿਆ ਗਾ, ਠੀਕ ਆ। ਉਹ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾ ਤੇ ਆਪਣੇ, ਉਹਨਾਂ ਤੇ ਵੀ ਕਿੰਤੂ ਪਰੰਤੂ ਕਰਦੇ ਲੋਕ, ਉਹਨਾਂ ਨੂੰ ਨਹੀਂ ਛੱਡਿਆ। ਵੱਡੇ ਵੱਡੇ ਰਾਜੇ ਮਹਾਰਾਜੇ, ਗੁਰੂ ਪੀਰ ਪੈਗੰਬਰ, ਕਿਸੇ ਨੂੰ ਨਹੀਂ ਛੱਡਿਆ ਇਹਨਾਂ ਨੇ। ਆਪਾਂ ਤਾਂ ਚੀਜ਼ ਹੀ ਕੁਛ ਨਹੀਂ ਗੇ, ਆਪਾਂ ਤਾਂ ਕੁਛ ਵੀ ਨਹੀਂ ਗੇ, ਆਪਾਂ ਤਾਂ ਤੁਸੀਂ ਇਹ ਸਮਝ ਲਓ ਵੀ ਪੈਰਾਂ ਦੀ ਉਹਨਾਂ ਦੇ ਧੂੜ ਦੇ ਬਰਾਬਰ ਵੀ ਹੈ ਨਹੀਂ ਗੇ ਆਪਾਂ ਤਾਂ। ਤੇ ਆਪਾਂ ਨੇ ਇਹ ਚੀਜ਼ ਨਾ ਸੋਚਿਆ ਕਰੋ ਆਪਣੇ, ਜਿਵੇਂ ਆਪਣੀ ਮਾਲਕ ਨੇ ਸੁਣੀ ਆ ਹਨਾ, ਆਪਣੇ ਬਸ ਚੁੱਪ ਕਰਕੇ ਤੁਸੀਂ ਕਰੀ ਜਾਇਆ ਕਰੋ, ਕੁਛ ਨਹੀਂ ਹੁੰਦਾ ਗਾ। ਇਹਨਾਂ ਦਾ ਤਾਂ ਕੰਮ ਹੀ ਹੈ, ਇਹਨਾਂ ਨੂੰ ਮਾਲਕ ਨੇ ਡਿਊਟੀ ਇਹਨਾਂ ਦੀ ਲਾਈ ਹੈ ਇਸ ਕੰਮ ਤੇ ਵੀ ਤੁਸੀਂ ਮਾੜਾ ਹੀ ਬੋਲਣਾ ਬਸ, ਕਿਸੇ ਨੂੰ ਚੰਗਾ ਨਹੀਂ ਬੋਲਣਾ ਹਨਾ। ਡਿਊਟੀਆਂ ਹੁੰਦੀਆਂ, ਆਪਣੀ ਸੇਵਾ ਤੇ ਲਾਈ ਤੀ। ਚਲੋ ਆਪਾਂ ਕਰਮਾਂ ਵਾਲੇ ਆ ਵੀ ਜਿਨ੍ਹਾਂ ਦੀ ਆਪਣੀ ਡਿਊਟੀ ਸੇਵਾ ਤੇ ਲੱਗੀ ਆ, ਉਹਨਾਂ ਲੋਕਾਂ 'ਚ ਮੰਨ ਕੇ ਚਲੋ ਨਹੀਂ ਲੱਗੀ ਗੀ। ਜਿਹੜੇ ਮਾੜਾ ਹੀ ਬੋਲਣਾ ਉਹਨਾਂ ਨੇ, ਕੋਈ ਚੰਗਾ ਉਹਨਾਂ ਦੇ ਮੂੰਹ 'ਚੋਂ ਜਦੋਂ ਬੋਲਣਾ ਤੇ ਅੱਗ ਹੀ ਵਰ੍ਹਨੀ ਉਹਨਾਂ ਦੇ। ਹਰਲੀਨ ਭੈਣ ਜੀ ਸਤਿ ਸ਼੍ਰੀ ਅਕਾਲ। ਟੀਕੇ ਲਵਾ ਤੇ ਭੈਣ ਜੀ ਆਪਾਂ ਬੱਚਿਆਂ ਦੇ, ਤੇ ਦੋ ਦੋ ਟੀਕੇ ਹੋਰ ਲੱਗਣੇ ਆ, ਇੱਕ ਇੱਕ ਅੱਜ ਲੱਗ ਗਿਆ ਜੀ। ਜਿਹੜੇ ਇੱਧਰ ਆਪਣੇ ਮੰਡੀ 'ਚ, ਦਾਣਾ ਮੰਡੀ 'ਚ ਰੱਖੇ ਸੀਗੇ, ਜਿਹੜੇ ਆਪਣੇ ਘਰ ਕੋਲੇ ਰਹਿੰਦੇ ਆ ਉਹਨਾਂ ਦੇ ਤਾਂ ਸਾਰਿਆਂ ਦੇ ਲੱਗੇ ਆ ਜੀ ਟੀਕੇ, ਤੁਹਾਨੂੰ ਪਤਾ ਹੀ ਆ ਵੀ ਉਹਨਾਂ ਸਾਰਿਆਂ ਦੇ ਕੋਈ ਇਹੋ ਜਿਹਾ ਕੰਮ ਨਹੀਂ ਵੀ ਆਪਾਂ ਟੀਕੇ ਤੋਂ ਬਿਨਾਂ ਨਹੀਂ, ਟੀਕਾ ਆਪਾਂ ਨਾਲ ਦੀ ਨਾਲ ਹੀ ਟੀਕੇ ਲਵਾ ਦਿੰਦੇ ਹੁੰਦੇ ਹਾਂ। ਆਪਣੇ ਕੋਲ ਕੋਈ ਵੀ ਬੱਚਾ ਚਾਹੇ ਇੱਕ ਦਿਨ ਹੀ ਆਪਾਂ ਨੂੰ ਆਪਣੇ ਅੱਖਾਂ ਦੇ ਸਾਹਮਣੇ ਆ ਜੇ, ਪਹਿਲੀ ਵਾਰੀ ਜਿਹੜਾ ਬੱਚਾ ਆਪਾਂ ਦੇਖਿਆ ਹੋਵੇ, ਆਪਾਂ ਉਹਦੇ ਟੀਕੇ ਲਵਾ ਦਿੰਦੇ ਹਾਂ। ਆਪਾਂ ਨੂੰ ਪਤਾ ਹੁੰਦਾ ਵੀ ਆਹ ਇਹਨਾਂ ਇਹਨਾਂ ਦੇ ਲੱਗੇ, ਇਹਨਾਂ ਦੇ ਨਹੀਂ ਲੱਗੇ। ਤੇ ਬਾਕੀ ਕੋਈ ਨਹੀਂ ਬਾਈ, ਸਬਸਕ੍ਰਾਈਬ ਕਰ ਲਓ ਜੀ ਸਾਰੇ। ਆਹ ਸ਼ੂਟਰ ਵੇਖੀ ਆਪਾਂ ਨੂੰ ਬੁਲਾਉਂਦਾ ਹੀ ਨਹੀਂ ਹੁਣ। ਸ਼ੂਟਰ ਵੇਖ ਲੈ, ਲੈ ਰਾਹ ਜਾਂਦਾ ਸਾਨੂੰ ਬੁਲਾਉਣੋਂ ਹੀ ਹਟ ਗਿਆ, ਪਤਾ ਨਹੀਂ ਕਿਉਂ ਰੁੱਸ ਗਿਆ ਸਾਡੇ ਨਾਲ ਵੀ ਤੁਸੀਂ ਬਾਹਲੇ ਬੱਚਿਆਂ ਨੂੰ ਉਹ ਕਰਦੇ ਹੋ। ਚਲੋ ਜੀ, ਸਬਸਕ੍ਰਾਈਬ ਕਰ ਲਓ ਜੀ ਸਾਰੇ ਭੈਣ ਭਰਾ।
ਰੁੱਸਿਆ ਰਹਿੰਦਾ।
ਜੈਂਗੋ ਵੀ ਆਪਣਾ ਰੁੱਸ ਜਾਂਦਾ।